ਤਰਨਤਾਰਨ ਇਲੈਕਸ਼ਨ ਦੇ ਵਿੱਚ ਜਿਨ੍ਹਾਂ ਦੇ ਉੱਪਰ ਪਰਚੇ ਹੋਏ ਨੇ, ਉਹਨਾਂ ਘਰਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਪਹੁੰਚ ਰਹੇ ਨੇ। ਕਾਕਾ ਛਾਪਾ ਦੇ ਘਰੇ ਇਸ ਵਕਤ ਅਸੀਂ ਮੌਜੂਦ ਹਾਂ, ਜਿੱਥੇ ਸੁਖਬੀਰ ਸਿੰਘ ਬਾਦਲ ਨੇ ਪਹਿਲਾਂ ਧੰਨਵਾਦੀ ਰੈਲੀ ਕੀਤੀ ਹੈ। ਹੁਣ ਉਹਨਾਂ ਘਰਾਂ ਦੇ ਵਿੱਚ ਜਾਇਆ ਜਾ ਰਿਹਾ ਹੈ ਜਿਨ੍ਹਾਂ ਘਰਾਂ ਦੇ ਬੰਦਿਆਂ ਦੇ ਉੱਤੇ ਪਰਚੇ ਹੋਏ ਨੇ। ਇਹ ਇਸ ਵਕਤ ਕਾਕਾ ਛਾਪਾ ਪਿੰਡ ਦੇ ਵਿੱਚ ਅਸੀਂ ਐਮਾ ਪਿੰਡ ਦੇ ਵਿੱਚ ਮੌਜੂਦ ਆ, ਜਿੱਥੇ ਸੁਖਬੀਰ ਸਿੰਘ ਬਾਦਲ ਇਹਨਾਂ ਦੇ ਘਰ ਦੇ ਵਿੱਚ ਮੌਜੂਦ ਨੇ, ਆਉਣਗੇ ਜਿਨ ਅਤੇ ਉਹਨਾਂ ਦੇ ਪਰਿਵਾਰ ਦਾ ਹਾਲ ਅਤੇ ਉਹਨਾਂ ਨੂੰ ਹੌਸਲਾ ਦੇਣ ਦੇ ਲਈ ਆ ਰਹੇ ਨੇ। ਸਾਹਮਣੇ ਘਰ ਦੇ ਵਿੱਚ ਲੋਕ ਇਕੱਠੇ ਨੇ, ਜਿਨ੍ਹਾਂ ਦੇ ਉੱਤੇ ਪਰਚਾ ਹੋਇਆ ਉਹਨਾਂ ਨੂੰ ਹੌਸਲਾ ਦੇਣ ਦੇ ਲਈ ਵੱਖ-ਵੱਖ ਘਰਾਂ ਦੇ ਵਿੱਚ ਪਹੁੰਚ ਰਹੇ ਨੇ। ਇਸ ਤੋਂ ਪਹਿਲਾਂ ਵੀ ਇੱਕ ਪਿੰਡ ਦੇ ਵਿੱਚ, ਪੁੱਚਰ ਪਿੰਡ ਹੈ, ਉਸ ਪਿੰਡ ਦੇ ਵਿੱਚ ਜਾ ਕੇ ਆਏ ਨੇ ਤੇ ਹੁਣ ਕਾਕਾ ਛਾਪਾ ਦੇ ਘਰੇ ਇਸ ਵਕਤ ਮੌਜੂਦ ਨੇ। ਜਿਹੜੇ ਘਰ ਦੇ ਜੀਆਂ ਦੇ ਉੱਤੇ ਪਰਚਾ ਹੋਇਆ ਆ, ਉਸ ਪਰਿਵਾਰਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਸੁਖਬੀਰ ਸਿੰਘ ਬਾਦਲ ਪਹੁੰਚ ਰਹੇ ਨੇ। ਇਹ ਉਹ ਪਰਿਵਾਰ ਹੈ ਜਿਨ੍ਹਾਂ ਦੇ ਪਰਿਵਾਰ ਦੇ ਜੀਆਂ ਦੇ ਉੱਤੇ ਪਰਚੇ ਹੋਏ ਨੇ ਤੇ ਪਰਚੇ ਹੋਏ ਨੇ ਜਿਨ੍ਹਾਂ ਦੇ ਉਹਨਾਂ ਨੂੰ ਹੌਸਲਾ ਦੇਣ ਦੇ ਲਈ ਪਹੁੰਚੇ ਨੇ। ਵਟਵਾ ਸਾਹਿਬ, ਕਿਹਨਾਂ ਦੇ ਉੱਤੇ ਪਰਚਾ ਹੋਇਆ ਜੀ ਇਸ ਘਰ ਦੇ ਵਿੱਚ?
ਮੈਂ ਕਿਹਾ ਜੀ ਕੋਈ ਇੱਕ ਜਾਂ ਕੋਈ ਦੋ ਹੋਏ ਹੋਣ, ਸਰਦਾਰ ਨਿਸ਼ਾਨ ਸਿੰਘ ਜੀ ਨਹੀਂ ਛੱਡੇ, ਸਾਡੇ ਮਨਜਿੰਦਰ ਸਿੰਘ ਜੀ ਨਹੀਂ ਛੱਡੇ, ਦਲਜੀਤ ਸਿੰਘ ਜੀ ਨਹੀਂ ਛੱਡੇ। ਆ ਇੱਕੋ ਪਿੰਡ ਆ, ਸਰਦਾਰ ਹਰਪਾਲ ਸਿੰਘ ਲਾਡੀ ਜੀ ਉਹ ਨਹੀਂ ਛੱਡੇ। ਇੱਕ ਪਿੰਡ ਦੇ ਸਰਦਾਰ ਜੀ ਚਾਰ ਚਾਰ ਪੰਜ ਪੰਜ ਜਾਣੇ ਔਰ ਘਰ ਦੀਆਂ ਔਰਤਾਂ ਤੱਕ ਘਰ ਦੀਆਂ ਔਰਤਾਂ ਤੱਕ ਨੂੰ ਨਹੀਂ ਛੱਡਿਆ। ਇਹ ਸਿਰਫ ਤੇ ਸਿਰਫ ਇਹਨਾਂ ਦੀ ਕੋਸ਼ਿਸ਼ ਇਹ ਹੈ ਕਿ ਆਵਾਜ਼ ਬੰਦ ਹੋ ਜੂਗੀ, ਇੱਦਾਂ ਆਵਾਜ਼ ਬੰਦ ਨਹੀਂ ਹੁੰਦੀ।
ਕੀ ਕੀ ਕਹਿ ਕੇ ਪਰਚਾ ਦਿੱਤਾ ਜੀ?
ਇੱਥੇ ਤੇ ਹਾਂਜੀ ਬਾਦਲ ਸਾਹਿਬ ਉਹਨਾਂ ਦੇ ਬ੍ਰਦਰ ਨੇ ਜੀ।
ਤਾਂ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਮੁਲਾਕਾਤ ਕਰ ਰਹੇ ਨੇ ਤੇ ਪਰਚਾ ਕਹਿੰਦੇ ਨੇ ਵੀ ਇਹਨਾਂ ਦੇ ਪਰਿਵਾਰ ਦੇ ਉੱਤੇ ਦਿੱਤਾ। ਘਰ ਦੀਆਂ ਔਰਤਾਂ ਵੀ ਘਰੋਂ ਬੇਘਰ ਨੇ, ਉਹ ਇਸ ਕਰਕੇ ਨੇ ਵੀ ਉਹਨਾਂ ਦੇ ਉੱਪਰ ਵੀ ਪਰਚਾ ਨਾ ਦਿੱਤਾ ਜਾ ਸਕੇ। ਤਾਂ ਇਹ ਦੇਖੋ, ਪਰਿਵਾਰ ਦੇ ਨਾਲ ਮੁਲਾਕਾਤ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ, ਉਹਨਾਂ ਦੇ ਭਰਾ ਹੈਗੇ ਨੇ ਨਾਲ ਜਿਨ੍ਹਾਂ ਦੇ ਉੱਤੇ ਪਰਚਾ ਹੋਇਆ। ਤਾਂ ਗੱਲਬਾਤ ਤੇ ਹੌਸਲਾ ਜਿਹੜਾ ਆ ਉਹ ਦਿੱਤਾ ਜਾ ਰਿਹਾ ਪਰਿਵਾਰ ਨੂੰ ਕਿ ਕਿਸੇ ਕਿਸਮ ਦੀ ਕੋਈ ਘਬਰਾਹਟ, ਕਿਉਂਕਿ ਇਸ ਤੋਂ ਪਹਿਲਾਂ ਅਨਾਉਂਸਮੈਂਟ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੀਤੀ ਗਈ ਹੈ ਕਿ ਸਾਡਾ ਪਾਰਟੀ ਦਾ ਆਪਣਾ ਵਕੀਲ ਹੋਵੇਗਾ ਅਤੇ
ਇਹ ਪਿੰਡ ਹੈਗਾ ਐਮਾ ਖੁਰਦ ਤੇ ਮੇਰੇ ਬ੍ਰਦਰ ਦਾ ਨਾਮ ਹੈਗਾ ਨਿਸ਼ਾਨ ਸਿੰਘ, ਵਪਾਰੀ ਕਰਕੇ ਇਹਨੂੰ ਸਾਰੇ ਜਾਣਦੇ ਆ। ਸਵੇਰੇ ਪੂਰੇ ਸਾਢੇ ਤਿੰਨ ਵਜੇ ਪੁਲਿਸ ਸਾਡੇ ਘਰ ਆ ਗਈ ਆ ਤੇ ਅੱਜ ਸਵੇਰੇ ਪੂਰੇ ਚਾਰ ਵਜੇ ਆਣ ਕੇ ਉਹਨਾਂ ਨੇ ਬ- ਦਰਵਾਜ਼ੇ ਸਾਡੇ ਖੁੱਲ੍ਹੇ ਹੁੰਦੇ ਕਿਉਂਕਿ ਤਿੰਨ ਵਜੇ ਉੱਠ ਪੈਂਦੇ, ਸਾਡਾ ਮਾਲ ਡੰਗਰ ਦਾ ਕੰਮ ਆ ਤੇ ਚਵਾਈ ਦਾ ਟਾਈਮ ਹੀ ਤੇ ਬੰਦੇ ਡੰਗਰ ਚੋਂਦਾ ਸੀ ਤੇ ਬ੍ਰਦਰ ਮੇਰੇ ਇੱਥੇ ਅੰਦਰ ਬੈਠੇ ਚਾਹ ਪੀਂਦੇ, ਆਣ ਕੇ ਉਹਨਾਂ ਬੂਹਾ ਖੜਕਾਇਆ, ਪੰਦਰਾਂ ਸੋਲਾਂ ਜਣੇ ਪੁਲਿਸ ਵਾਲੇ ਆਏ ਆ। ਇੱਕ ਮੈਡਮ ਆ ਉੱਥੋਂ ਸਿਟੀਓਂ ਆਈ ਆ, ਰਾਣੀ ਕੌਰ ਆਪਣਾ ਨਾਂ ਦੱਸਦੀ ਉਹ, ਤੇ ਉਹਨਾਂ ਨੇ ਕਿਹਾ ਵਾ ਵੀ ਕਹਿੰਦੇ ਨਿਸ਼ਾਨ ਨੂੰ ਮਿਲਣਾ ਸੀ। ਮੈਂ ਕਿਹਾ ਮੈਂ ਸਾਨੂੰ ਆਪਣਾ ਕੋਈ ਉਹਦਾ ਕਸੂਰ ਤੇ ਦੱਸੋ ਵੀ ਕਿਹੜੇ ਬੇਸ ਤੇ ਖੜਨ ਦਾ ਤੁਸੀਂ। ਉਹਨਾਂ ਕਿਹਾ ਨਹੀਂ, ਤੁਸੀਂ ਉਹਦੇ ਤਰਨਤਾਰਨ ਆ ਜਾਓ, ਮਾੜੀ ਮੋਟੀ ਇਨਵੈਸਟੀਗੇਸ਼ਨ ਕਰਨੀ ਹੈ, ਤਰਨਤਾਰਨ ਆ ਜਾਓ, ਆਣ ਕੇ ਲੈ ਆਇਓ ਤੁਸੀਂ।
ਮੇਰਾ ਨਾਮ ਸਿਮਰਨਜੀਤ ਕੌਰ ਆ, ਮੈਂ ਨਿਸ਼ਾਨ ਸਿੰਘ ਦੀ ਭਰਜਾਈ ਲੱਗਦੀ ਆ।
ਵੀ ਬਹੁਤ ਦੁਖੀ ਹਿਰਦੇ ਨਾਲ ਅਸੀਂ ਕਹਿੰਦੇ ਵੀ ਵੋਟਾਂ ਪੈਣ ਦਾ ਸ- ਇਹ ਭੁਗਤ ਰਹੇ ਆ।
ਆਂਦੇ ਕੀ ਸੀਗੀ ਜੀ, ਕੀ ਜਦੋਂ ਘਰੋਂ ਆਏ ਨੇ?
ਸਰ, ਸਾਡੇ ਬੱਚੇ ਵੀ ਨਹੀਂ ਦੇਖੇ ਗਏ। ਸਵੇਰੇ ਬੱਚੇ ਸਕੂਲ ਲਈ ਅਜੇ ਬਹੁਤ ਅ, ਸਾਢੇ ਤਿੰਨ ਤੱਕ ਇੱਥੇ ਪਹੁੰਚ ਚੁੱਕੇ ਸੀ। ਸਾਰਿਆਂ ਨੂੰ ਬਹੁਤ ਟੌਰਚਰ ਕੀਤਾ। ਸਾਨੂੰ ਇਨਸਾਫ ਚਾਹੀਦਾ, ਕੋਈ ਨਹੀਂ ਹੋਰ ਚਾਹੀਦਾ, ਸਾਨੂੰ ਇਨਸਾਫ ਚਾਹੀਦਾ।
ਦੇਖੋ ਕਿਸ ਤਰੀਕੇ ਦੇ ਨਾਲ
ਬਾਦ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਇਹਨਾਂ ਹਾਲਾਤਾਂ ਨੂੰ?
ਦੇਖੋ, ਆ ਆ ਗੱਲ ਕੀ ਸ਼ੋ ਹੋ ਰਹੀ ਹੈ। ਸੋ ਮੈਂ ਅਫਸਰ ਸਾਹਿਬਾਂ ਨੂੰ ਮੈਂ ਪਹਿਲੇ ਵੀ ਕਿਹਾ, ਤੁਸੀਂ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਹੋ, ਤੁਸੀਂ ਬੀਬੀਆਂ ਨੂੰ ਨਹੀਂ ਬਖਸ਼ ਰਹੇ, ਤੁਸੀਂ ਬੱਚਿਆਂ ਨੂੰ ਨਹੀਂ ਬਖਸ਼ ਰਹੇ, ਲੋਕਾਂ ਦੇ ਪਸ਼ੂ ਲਾਈਕ ਖੜੇ ਆ ਘਰੇ, ਕੋਈ ਹੈ ਹੀ ਨਹੀਂ ਘਰੇ ਸਾਰਾ। ਐਡਾ ਵੱਡਾ ਧੱਕਾ ਅਕਾਲੀ ਦਲ ਬਰਦਾਸ਼ਤ ਨਹੀਂ ਕਰੂ।
ਬਾਦ ਸਾਹਿਬ, ਅਕਾਲੀ ਦਲ ਦਾ ਟੱਕਰ ਦੇਣਾ, ਦੂਸਰੇ ਨੰਬਰ ਤੇ ਆਉਣਾ, ਲੱਗਦਾ ਹਜਮ ਨਹੀਂ ਹੋ ਰਿਹਾ।
ਪਰਿਵਾਰ ਕਹਿ ਰਿਹਾ ਵੀ ਸਾਨੂੰ ਇਨਸਾਫ ਚਾਹੀਦਾ ਹੈ, ਉਹ ਇਨਸਾਫ ਕਿਵੇਂ ਪਾਰਟੀ ਦੇਊਗੀ?
ਆ ਇਨਸਾਫ ਇਹਨਾਂ ਦਾ, Shiromani Akali Dal ਇਹਨਾਂ ਦੇ ਕੇਸ ਵੀ ਲੜੂਗਾ। ਪਰ ਮੈਂ ਇੱਕ ਗੱਲ ਕਹਿਣਾ ਚਾਹਣਾ, ਜਿਹੜੇ ਅਫਸਰ ਇਨਵੋਲਵਡ ਹੈ ਇਸ ਕੰਮ 'ਚ, ਯਾਦ ਕਰ ਲੈਣ ਅੱਜ ਦਾ ਦਿਨ, ਉਹਨਾਂ ਤੇ ਪੂਰੇ ਜਿਹੜੇ ਕਾਨੂੰਨ ਉਹਨਾਂ ਦੀ ਸਾਰੀ ਖਬਰ ਲਊਗਾ।
ਬਾਦ ਸਾਹਿਬ, ਫਸਵੀਂ ਟੱਕਰ ਦੇਣਾ, ਦੂਸਰੇ ਨੰਬਰ ਤੇ ਆਉਣਾ, ਲੱਗਦਾ ਉਹ ਹਜਮ ਨਹੀਂ ਹੋ ਰਿਹਾ ਉਹਨਾਂ ਨੂੰ।
ਮਤਲਬ ਬਗਲਾੜ ਦਾ ਨਤੀਜਾ ਲੱਗਦਾ, ਉਹੀ ਨਤੀਜਾ ਜੀ।
ਬੇਸਿਕ ਫਸਵੀਂ ਟੱਕਰ ਨਹੀਂ, ਸਹੀ ਮਾਇਨੇ ਤਾਂ ਅਕਾਲੀ ਦਲ ਦੀ ਜਿੱਤ ਹੈ। ਤੁਸੀਂ ਦੇਖ ਲਓ, ਅਸੀਂ ਜਿਹੜੀ ਲੜਾਈ ਲੜੀ ਹੈ, ਸਾਡੇ ਮੋਹਤਬਰ ਕੋਈ ਵੀ ਇਲੈਕਸ਼ਨ ਦੇ ਦੌਰਾਨ ਇੱਥੇ ਨਹੀਂ ਸੀ, ਸਾਰਿਆਂ ਨੂੰ ਭਜਾਇਆ ਸੀ ਸਾਰਿਆਂ ਨੂੰ, ਤੇ ਹੁਣ ਇਹਨਾਂ ਨੇ ਫਿਰ ਵੀ ਅਸੀਂ ਇੰਨੀ ਵੋਟਾਂ ਲੈ ਗਏ ਤੇ ਹੁਣ ਚਾਹੁੰਦੇ ਕਿ ਨੰਬਰ ਟੂ ਵਰਕਰ ਜਿਹੜੇ ਬੱਚੇ ਹੈ ਉਹਨਾਂ ਸਾਰਿਆਂ ਨੂੰ ਅੰਦਰ ਦਿਓ।
ਬਾਦ ਸਾਹਿਬ ਦੇ ਉਤਸ਼ਾਹ ਤੇ ਕੋਈ ਅਸਰ ਪੈਣਾ ਜੀ?
ਇਹ ਹਾਲਾਤ ਪਹਿਲਾਂ ਨਹੀਂ ਸੀ ਦੇਖੇ। ਲੱਗਦਾ ਹੈ ਕਿ ਇਹ ਆਉਣ ਵਾਲੇ ਸਮੇਂ 'ਚ ਰਾਜਨੀਤੀ ਕੋਈ ਅਲੱਗ ਮੋੜ ਲੈ
ਮੈਂ ਤਾਂ ਹੈਰਾਨ ਹੈ ਕਿ ਐ ਜੇ ਹਾਲਾਤ ਫਿਰ ਤਾਂ ਇਲੈਕਸ਼ਨ ਖੋਣੇ ਨਹੀਂ ਚਾਹੀਦੇ। ਫਿਰ ਤਾਂ ਜੇ ਤੁਸੀਂ ਬੂਥ ਕੈਪਚਰ ਕਰਕੇ ਤੁਸੀਂ ਜੋ ਮਰਜ਼ੀ ਕਰ ਲਓ। ਪਹਿਲੇ ਪੰਚਾਇਤੀ ਇਲੈਕਸ਼ਨ ਹੋਏ, ਕਿਸੇ ਨੂੰ ਲੜਨ ਨਹੀਂ ਦਿੱਤਾ, ਕਾਗਜ਼ ਸਾਰੇ ਰੱਦ ਕਰਤੇ। ਹੁਣ ਮੈਂ ਤਾਂ ਸੋਚਦਾ ਸੀ ਕਿ ਨੈਸ਼ਨਲ ਇਲੈਕਸ਼ਨ ਤਾਂ ਕੁਝ ਹੋਊਗਾ, ਪਰ ਇਹਨਾਂ ਨੇ ਨੈਸ਼ਨਲ ਇਲੈਕਸ਼ਨ ਦੀ ਵੀ ਧੱਜੀਆਂ ਉਡਾ ਦਿੱਤੀਆਂ।
ਮਾਝੇ ਦੇ ਵਰਕਰਾਂ ਦੇ ਜੋਸ਼ ਤੇ ਕੋਈ ਅਸਰ ਪਊਗਾ ਇਸ ਸਭ ਦਾ?
ਲਾਲਜੀਤ ਲਾਲਜੀਤ ਭੁੱਲਰ ਅੱਜ ਆਪ ਹੀ ਕਹੀ ਜਾ।
ਕੋਈ ਫਰਕ ਨਹੀਂ ਪੈਂਦਾ ਅਕਾਲੀ ਦਲ ਵਰਕਰਾਂ ਨੂੰ। ਅਸੀਂ ਉਹਨਾਂ ਦੀ ਲੜਾਈ ਲੜਾਂਗੇ, ਸਾਡੇ ਵਰਕਰ ਕਾਇਮ ਹੈ, ਤੇ ਜਿੰਨਾ ਤੁਸੀਂ ਦਬਾਉਣ ਦੀ ਕੋਸ਼ਿਸ਼ ਕਰੋਗੇ, ਥੋੜ੍ਹੀਆਂ ਹੁਣ ਜ਼ਮਾਨਤਾਂ ਜ਼ਬਤ ਹੋਣਗੀਆਂ।
ਬਾਦਲ ਸਾਹਿਬ, ਇੱਕ ਲਾਲਜੀਤ ਭੁ- ਭੁੱਲਰ ਲਗਾਤਾਰ ਐਸਆਈਟੀ ਦੀ ਗੱਲ ਕਰੀ ਜਾ ਰਿਹਾ, ਗੈਂਗਸਟਰ ਵਾਦ ਕਹਿੰਦਾ ਖਤਮ ਕਰਨ ਦੇ ਲਈ ਐਸਆਈਟੀ ਬਣਾਓ, ਸੀਐਮ ਸਾਹਿਬ ਨੂੰ ਮੰਗ ਕਰ ਰਿਹਾ, ਇਹਨੂੰ ਕਿਸ ਤਰ੍ਹਾਂ ਦੇਖਦੇ?
ਮੈਂ ਤੁਹਾਨੂੰ ਸਹੀ ਦੱਸਾਂ।
ਤਾਂ ਪਿੰਡ ਦੇ ਸਰਪੰਚ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ। ਉਹਦੇ ਦੇਖੋ ਕਿ ਪਰਿਵਾਰਾਂ ਦੇ ਨਾਲ ਮੁਲਾਕਾਤ ਹੋ ਰਹੀ ਹੈ, ਜਿਨ੍ਹਾਂ ਪਰਿਵਾਰਾਂ ਦੇ ਉੱਤੇ ਪਰਚੇ ਪਾਏ ਗਏ ਨੇ ਉਹਨਾਂ ਪਰਿਵਾਰਾਂ ਦੇ ਨਾਲ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਮੁਲਾਕਾਤ ਕੀਤੀ ਜਾ ਰਹੀ ਹੈ। ਤੇ ਨਾਲ ਦੀ ਨਾਲ ਹੀ ਇੱਕ ਉਦਾਹਰਨ ਦੇ ਕੇ ਵੀ ਉਹਨਾਂ ਨੇ ਗੱਲ ਆਖੀ ਆ ਵੀ ਰਾਜਾ ਵੜਿੰਗ ਦੇ ਉੱਤੇ ਕੰਪਲੇਂਟ ਜਿਹੜੀ ਆ ਪਰ ਦਿੱਤੀ ਗਈ, ਪਰਚਾ ਹੋਇਆ, ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋਈ, ਪਰ ਜਿਹੜੇ ਅਕਾਲੀ ਦਲ ਦੇ ਵਰਕਰ ਨੇ ਉਹਨਾਂ ਦੀ ਤੜਾ ਧੜ ਗ੍ਰਿਫਤਾਰੀ ਜਿਹੜੀ ਹੈ ਉਹ ਇਲੈਕਸ਼ਨਾਂ ਤੋਂ ਬਾਅਦ ਵੀ ਜਾਰੀ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi.